ਸਾਰੇ ਹੀ ਸਰੋਤਿਆਂ ਜਤਾਰ ਸਿੰਘ ਜੱੱਬੋਬਾਲ ਦੇ ਵੱਲੋਂ ਪਿਆਰ ਭਰੀ ਸਤ ਸ੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਅਜੀਦੀ ਧਰਤੀ ਦੇ ਉੱਪਰ ਬਸਿਆ ਨਵਾਂ ਸ਼ਹਿਰ ਨਵਾਂ ਸ਼ਹਿਰ ਦੇ ਇੱਕ ਹਾੜੀਕਲ ਤੋਂ ਜੋ ਕਿ ਦਾਣਾ ਮੰਡੀ ਵਾਲੀ ਸਾਈਡ ਤੇ ਆ ਵੱਡੀ ਮਾਤਰਾ ਦੇ ਵਿੱਚ ਅਤਰਾਜ ਜੋਗ ਅਫਸਰ ਫੜੇ ਗਏ ਆ ਸਿੱਧੀਆਂ ਮੁਲਾਕਾਤਾਂ ਸਿੱਧੀਆਂ ਤਸਵੀਰਾਂ ਮਾਨ ਜੋਗ ਡੀਐਸਪੀ ਸਹਿਵਾਨ ਰਾਜ ਕੁਮਾਰ ਜੀ ਦੇ ਨਾਲ ਕਰਵਾਉਣ ਜਾ ਰਹੇ ਆ ਕੀ ਕਹਿ ਰਹੇ ਨੇ ਅਫਸਰ ਸਹਿਵਾਨ ਦੀ ਜਾਣਕਾਰੀਆਂ ਦੇ ਰਹੇ ਨੇ ਸਦੀਆਂ ਮੁਲਾਕਾਤਾਂ ਕਰਵਾਉਣ ਮਾਨਯੋਗ ਐਸਐਸਪੀ ਡਾਕਟਰ ਮਹਤਾਬ ਸਿੰਘ ਆਈਪੀਐਸ ਜਿਲ੍ਹਾ ਸ੍ਰੀ ਭਗਤਪੁਰ ਸੰਗਰ ਉਹਨਾਂ ਦੇ ਬਿਸ਼ਾ ਨਿਰਦੇਸ਼ਾਂ ਤੇ ਜਿਹੜੀ ਮਾੜੇ ਅਤੇ ਨਸ਼ੇ ਦੇ ਖਿਲਾਫ ਜਿਹੜੀ ਮਿਹਨਤ ਚਲਾਈ ਗਈ ਹੈ ਉਸ ਵੇਲੇ ਸਿਟੀ ਨਮਾਸ਼ਹਿਰ ਪੁਲਿਸ ਨੂੰ ਬੜੀ ਸਫਲਤਾ ਮਿਲੀ ਜਦੋਂ ਇਹਨਾਂ ਨੂੰ ਇੱਕ ਵਿਅਕਤੀ ਜਿਹੜੇ ਕੋਲ ਦੋ ਕੈਪਸੂਲ ਦੇ ਪੱਤੇ ਸੀ ਜਿਹਦਾ ਨਾਮ ਉਹਦਾ ਸੁਨੀਲ ਸੀਗਾ ਉਹ ਮਿਲਿਆ ਔਰ ਉਹਦੇ ਜਿਹੜੇ ਦੋ ਪੱਤੇ ਪੈਗਰਾ ਬਲਿੰਡ ਕੈਪਸੂਲ ਹੈਗਾ ਇਹ ਇਤੇ ਡੀਸੀ ਸਾਹਿਬ ਵੱਲੋਂ ਪਾਬੰਦੀ ਲੱਗੀ ਹੋਈ ਸੀ ਕਿ ਇਹ ਕੈਪਸੂਲ ਜਿਹੜਾ ਹੈਗਾ ਬਿਨਾ ਡਾਕਟਰ ਦੇ ਲਿਖੇ ਤੋਂ ਕਿਸੇ ਨੂੰ ਸੇਲ ਨਹੀਂ ਕੀਤਾ ਜਾ ਸਕਦਾ ਔਰ ਇਹ ਬੱਚਾ ਜਿਹਦਾ ਸੀਗਾ 18 ਸਾਲ ਦੀ ਉਮਰ ਹੈ ਦੀ ਸਮੀਰ ਇਹ ਕਿਸੇ ਨੂੰ ਦੇਣ ਜਾ ਰਿਹਾ ਸੀ ਐਸਐਚਓ ਵੱਲੋਂ ਜਦੋਂ ਇਹਦੇ ਕੋਲੋਂ ਇਹ ਦੋ ਪੱਤੇ ਮਿਲੇ ਤੇ ਡਰੱਗ ਇੰਸਪੈਕਟਰ ਨਾਲ ਸੰਪਰਕ ਕੀਤਾ ਗਿਆ ਡਰੱਗ ਇੰਸਪੈਕਟਰ ਨਾਲ ਸੰਪਰਕ ਕਰਨ ਤੋਂ ਬਾਅਦ ਪੰਕਜ ਜੈਨ ਪੁੱਤਰ ਅਨਿਲ ਕੁਮਾਰ ਜਿਹੜਾ ਪੰਕਜ ਮੈਡੀਕੋਜ਼ ਦੇ ਨਾਂ ਤੇ ਪ੍ਰਾਣੀ ਦਾਣਾ ਮੰਡੀ ਦੇ ਵਿੱਚ ਦੁਕਾਨ ਹੈਗੀ ਜਿੱਦੀ ਹੋਲ ਸੇਲ ਦੀ ਇਹ ਰਿਟੇਲ ਦੇ ਵਿੱਚ ਜਿਹੜੀ ਹੈ ਲੋਕਾਂ ਨੂੰ ਇਹ ਦਵਾਈ ਜਿਹੜੀ ਸੀਗੀ ਉਹ ਵੇਚ ਰਿਆ ਸੀਗਾ ਕੈਪਸੂਲ ਔਰ ਇਹਨੂੰ ਜਿਹੜਾ ਹੈਗਾ ਨਸ਼ੇ ਦੇ ਤੌਰ ਤੇ ਜਿਹੜੇ ਹੈਗਾ ਸਾਡਾ ਜੂਥ ਹੈਗਾ ਉਹ ਇਸਤੇਮਾਲ ਕਰ ਰਿਆ ਸੋ ਇਹਨੂੰ ਜਿਹੜਾ ਸੀਗਾ ਡਰੱਗ ਇਨਸਪੈਕਟਰ ਨਾਲ ਰੇਡ ਕਰਨ ਤੋਂ ਬਾਅਦ ਇਹਦੇ ਕੋਲੋਂ ਟੋਟਲ ਜਿਹੜੇ ਹੈਗੇ 2240 ਪੱਤੇ ਜਿਹੜੇ ਹੈਗੇ ਆ ਉਹ ਬਰਾਮਦ ਹੋਏ ਜੇ ਜੇ ਟੋਟਲ ਕੈਪਸੂਲ ਬਣ ਜਾਂਦੇ 22400 ਹਰ ਪੱਤੀ 'ਚ 10 ਕੈਪਸੂਲ ਸੀਗੇ ਇਹ ਕੋਈ ਵੀ ਬਿਲ ਜਾਂ ਹੋਰ ਕੋਈ ਕਾਗਜ਼ ਆ ਇਹਨੂੰ ਰੱਖਣ ਕਰਨ ਦੀ ਪੇਸ਼ ਨਹੀਂ ਕਰ ਸਕਿਆ ਔਰ ਨਾਲ ਦੀ ਨਾਲ ਇਹ ਵਿਅਕਤੀ ਆਮ ਲੋਕਾਂ ਚ ਚਰਚਾ ਹੈ ਕਿ ਇਹ ਰਿਟੇਲ ਜਿਹੜੀ ਹੈਗੀ ਇਹ ਵੇਚਦਾ ਔਰ ਰਿਟੇਲ ਕਰਦਾ ਹੋਇਆ ਜਾਂ ਰਿਟੇਲ ਅੱਗੇ ਸੇਲ ਕਰਵਾਉਣ ਲਈ ਭੇਜਦਾ ਹੋਇਆ ਵੀ ਇਹ ਪੱਕਾ ਹੈਗਾ ਸਮੀਰ ਤੋਂ ਸਾਬਤ ਹੋ ਗਿਆ ਸੋ ਇਹਦੇ ਖਿਲਾਫ ਧਾਰਾ 200 23 BNS ਤਹਿਤ ਜਿਹੜੀ ਕਾਰਵਾਈ ਅਮਜ ਜਾਂਦੀ ਦੀ ਹੈ ਔਰ ਫਰਦਰ ਤਪੀਸ਼ੇ ਚ ਜਾਰੀ ਹੈ ਪਲੇਨਰ ਮਾਮਲੇ ਦਰਜ ਇਸ ਦੇ ਖਿਲਾਫ ਹੁਣ ਪਤਾ ਕਰ ਰਹੇ ਆ ਪਤਾ ਲੱਗਿਆ ਵੀ ਪਹਿਲਾਂ ਵੀ ਇਹਦੇ ਤੇ ਰੇਡ ਹੋਇਆ ਸੀਗਾ ਔਰ ਇਹਦੇ ਇਸੇ ਤਰ੍ਹਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਸਰ ਸਮੀਰ ਪੰਕਜ ਜੀ ਦਾ ਕਰਿੰਦਾ ਹੈ ਸਮੀਰ ਪੰਕਜ ਜੀ ਦਾ ਕਰਿੰਦਾ ਹੈ ਜਿਹਦੇ ਥਰੂ ਇਹ ਬਾਹਰ ਜਿਹੜੇ ਹੈਗੇ ਉਹ ਇਸ ਤਰ੍ਹਾਂ ਦੇ ਕੈਪਸੂਲ ਸੇਲ ਕਰਦੇ ਸਰ ਇਹ ਕਿੰਨੇ ਸਮੇ ਤੋਂ ਸ਼ੌਪ ਨਹੀਂ ਕਰ ਰਹੇ ਇਹ ਸ਼ੌਪ ਤਾਂ ਕਾਫੀ ਲੰਬੇ ਸਮੇ ਤੋਂ ਕਰ ਰਹਾ ਹੈ ਲੇਕਿਨ ਜਿਹੜੀ ਹੈਗੀ ਹੈ ਡਾਕਟਰ ਦੀ ਪ੍ਰੈਸਕ੍ਰਿਪਸ਼ਨ ਤੋਂ ਬਿਨਾ ਇਹ ਦਵਾਈ ਜਿਹੜੀ ਸੇਲ ਕਰਨੀ ਮਨਾ ਹੈ ਤੋ ਇਹ ਨੇ ਦਵਾਈ ਜਿਹੜੀ ਹੈਗੀ ਇਸ ਤਰ੍ਹਾਂ ਸੀਲ ਕਰ ਰਹੇ ਸਨ ਦੱਸਿਆ ਜਾਂਦਾ ਹੈ ਨੇ 5-6 ਕਿੰਨੇ ਦੇ ਰੱਖੂਗਾ ਉਹਨਾਂ ਤੋਂ ਸਾਰਿਆਂ ਤੋਂ ਇਹੀ ਕੰਮ ਕਰਾਉਂਦੇ ਸਾਰੇ ਵੀ ਅਸੀਂ ਜਾਂਚ ਕਰ ਰਹੇ ਹਾਂ ਅਸੀਂ ਇਹ ਤਾਂ ਜਿਹੜਾ ਡੀਵੀਆਰ ਹੈਗਾ ਉਹਨੂੰ ਲਿਆ ਤੇ ਉਹਦੇ ਵਿੱਚੋਂ ਸਾਨੂੰ ਜਿਹੜੀ ਹੈਗੀ ਇਨਵੈਸਟੀਗੇਸ਼ਨ ਚ ਪਤਾ ਚੱਲੂਗਾ ਅਸੀਂ ਕੀ ਕਰ ਰਹੇ ਹਾਂ ਦੁਕਾਨ ਸੀਲ ਕਰਤੀ ਹੈ ਹਾਂਜੀ ਦੁਕਾਨ ਸੀਲ ਹੋ ਗਈ ਦੁਕਾਨ ਦਾ ਲਾਇਸੈਂਸ ਕੈਂਸਲ ਕਰਾਉਣ ਲਈ ਅਸੀਂ ਲਿਖਾਂਗੇ ਤਾਂ ਕਿ ਜਿਹੜਾ ਹੈਗਾ ਇਹਦਾ ਫਰਦਰ ਜਿਹੜਾ ਕਾਰੋਬਾਰ ਨਾ ਕਰ ਸਕੇ ਗ੍ਰਿਫਤਾਰ ਗ੍ਰਿਫਤਾਰ ਕਰੋਗੇ ਜੀ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਪੰਕਜ ਜੈਨ ਗ੍ਰਿਫਤਾਰ ਕਰ ਲਿਆ ਇਸ ਮਤਲਬ ਵਿੱਚ ਨੇ ਪ੍ਰਵਧਾਨ ਕੀ ਜਮਾਨਤ ਜਮਾਨਤ ਗਿਰ ਜਮਾਨਤ ਹੈ ਇਹ ਜਮਾਨਤਯੋਗ ਹੈ ਕਿਉਂਕਿ ਪਹਿਲਾਂ 188 ਆਈਪੀਸੀ ਜੋ ਹੁਣ 223 ਬੀਐਨਐਸ ਹੈਗੀ ਹੈ ਇਹਦੇ ਤਹਿਤ ਕਰਨਾ ਕੀਤੀ ਜਾਂਦੀ ਹੈ। ਸਰ ਸਿੰਘ ਜੱਬੋਵਾਨੋਦੇਵ 94650 13313 ਤੇ ਕਰੋ ਸੰਪਰਕ। ਧੰਨਵਾਦ ਸ਼ੁਕਰੀਆ ਮਿਹਰਬਾਨੀ।